ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚਾਰ ਨਗ ਦਿਖਾਵਾਂਗੇ ਜਰਸੀ ਦੇ, ਦੋ ਗੱਬਣਾ ਚੈੱਕ ਪਾਸ ਆ ਬੱਚੀਆਂ ਪਲੂਣ ਤੇ ਇੱਕ ਹੈਗੀ ਆ ਪਾਲਕ ਬੱਚੀ ਜਰਸੀ ਤੇ ਇੱਕ ਤਾਜੀ ਸੂਈ ਵੀ। ਚਾਰ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤੇ ਆਪਣਾ ਪੈ ਗਿਆ ਭਗਤੇ ਤੋਂ ਬਾਘਾ ਪੁਰਾਣਾ ਰੋਡ ਤੇ ਉੱਪਰ ਪਿੰਡ ਸੰਗਤਪੁਰਾ, ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
98724 16597।
98724 16597।
16597। ਹਾਂਜੀ।
ਤੇ ਆਪਾਂ ਦਿਖਾਵਾਂਗੇ ਜਿਹੜੇ ਜੋੜਾ ਇਹ ਗੱਬਣਾ ਚੈੱਕ ਪਾਸ ਆ, ਹਨਾ?
ਹਾਂ ਵੀਰੇ, ਚੈੱਕ ਪਾਸ।
ਜਿਹੜੀ ਪਹਿਲੇ ਨੰਬਰ ਤੇ ਬੱਚੀ ਦੇਖਦੇ ਆ, ਇਹ ਦੰਦੋਂ ਕਿਵੇਂ ਆ?
ਇਹ ਦੋ ਦੰਦ ਬਈ ਪੱਟੇ ਵੱਛੀ ਨੇ।
ਦੋ ਅੱਗੇ ਦੰਦ ਕੱਢਦੀ ਆ ਜੀ?
ਹਾਂ, ਦੋ ਅੱਗੇ ਕੱਢਦੀ ਆ।
ਤੇ ਕੈ ਮਹੀਨਿਆਂ ਦੀ ਗੱਭਣ?
ਇਹ ਬਾਈ 5 ਮਹੀਨੇ ਦੀ ਚੈੱਕ ਪਾਸ ਆ ਜੀ।
5 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਹਾਂਜੀ, ਜਿਹੜਾ ਵੀਰ ਲਊਗਾ ਉਹ ਚੈੱਕ ਕਰਾ ਕੇ ਲਿਆ ਸਕਦਾ ਆਪਣੇ ਤੋਂ।
ਤੇ ਬਾਕੀ ਦੇਖੀਏ ਕੱਦ ਕਾਠ ਹਾਈਟ ਵਗੈਰਾ ਬਹੁਤ ਆ, ਹਨਾ?
ਕੱਦ ਬਈ 4.5 ਫੁੱਟ ਤੋਂ ਇਸ ਤੋਂ ਐ ਉੱਤੇ ਹੀ ਆ।
ਤੇ ਇਹਦਾ ਕੋਈ ਰਿਕਾਰਡ ਵਗੈਰਾ ਤਾਂ ਨਹੀਂ ਪਤਾ ਆਪਾਂ ਨੂੰ?
ਇਹਦੀ ਮਾਂ ਦਾ 32 ਲੀਟਰ ਦਾ ਰਿਕਾਰਡ ਹੈ ਜੀ।
ਤੇ ਮੂੰਹ ਮੱਥਾ ਸੀਮਨ ਵਗੈਰਾ ਪਤਾ ਕੁਛ ਕਿਹੜਾ ਲੱਗ?
ਸੀਮਨ ਬਈ ਉਹ ਪੈਸਟਰਾ ਬੰਦਾ ਆਪਾਂ ਦੇ ਦਾਂਗੇ ਮੈਂ ਜਿਹੜਾ ਵੀਰ ਲਊਗਾ ਨਾਲ ਹੀ।
ਠੀਕ ਆ, ਸੋ ਟਰਾ ਸਾਂਭੇ ਪਏ ਹੈਗੇ, ਉਹ ਤੁਹਾਨੂੰ ਨਾਲ ਮਿਲ ਜਾਣਗੇ। 5 ਮਹੀਨਿਆਂ ਤੋਂ ਕੁਝ ਕੁ ਦਿਨ ਉੱਪਰ ਆ ਗਈ ਬੱਚੀ ਇਹ, ਤੇ ਚੰਗੇ ਸੀਮਨ ਚੰਗੇ ਰਿਕਾਰਡ ਦੀ ਆ, ਮਾਂ ਦਾ ਰਿਕਾਰਡ ਵੀ ਚੰਗਾ, ਤੇ ਬਾਕੀ ਹਾਈਟ ਤੇ ਸਾਈਜ਼ ਵਗੈਰਾ ਫੁੱਲ ਆ। ਬਹੁਤ ਵੀ ਡਿਮਾਂਡ ਕਰਦੇ ਹੈਗੀ ਜਰਸੀ ਲੈਣੀ ਆ ਗੱਭਣ। ਸੋ ਬਾਕੀ ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ, ਫੁੱਲ ਬਰੀਡ ਦੇ ਵਿੱਚ ਆ ਤੇ ਸ਼ਾਈਨਿੰਗ ਵਗੈਰਾ ਵੀ ਪੂਰੀ ਪਈ ਆ, ਬਿਲਕੁਲ ਗੋਲਡਨ ਕਲਰ ਦੇ ਵਿੱਚ ਆ ਗਈ। ਤੇ ਪਹਿਲਾ ਸੂਆ ਪਲੂਣ ਸੂਣੀ ਆ, 5 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ।
ਪੂਰੀ ਵੱਡੀ ਜਰਸੀ ਬਣਨਾ ਵੀਰੇ।
ਆਪਣੀ ਤਸੱਲੀ ਹੋਈ ਵੇ ਚੈੱਕ ਵਾਲੀ?
ਹਾਂ ਬਾਈ, ਚੈੱਕ ਕਰਾਈ ਵੀ ਆ, ਜਿਹੜਾ ਵੀਰ ਆ ਲੈ ਕੇ ਜਾਊਗਾ ਉਹਦੀ ਚੈੱਕ ਕਰਾ ਕੇ ਲੈ ਕੇ ਆਊਗਾ, ਡਾਕਟਰ ਨਾਲ ਲੈ ਕੇ ਆਵੇ।
ਅਗਲਾ ਡਾਕਟਰ ਦਾ ਨਾਲ ਲੈ ਕੇ ਆਵੇ। ਜਾਇਜ਼ ਗੱਲ ਆ ਜਮਾ। ਸੋ ਵੀਰੋ ਬਿਹਾਰੀ ਗੱਲ ਆ, ਡਾਕਟਰ ਦਾ ਨਾਲ ਲੈ ਕੇ ਆਇਓ। 5 ਮਹੀਨੇ ਗੱਭਣ ਚੈੱਕ ਪਾਸ ਤੇ ਗੱਦੀ ਬੈੜ ਖੋਲੀ ਜਾਂਦੀ ਥੱਲੇ। ਸੋ ਥਣ ਦੇਖੋ ਨੇੜ ਤੋਂ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ ਝੋਲੀ ਝਾਲੀ ਵੱਛੀ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਮੁੱਲ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਤੇ ਇਹਦਾ ਭਾਅ ਆਪਾਂ ਕੀ ਰੱਖਿਆ ਜੀ?
ਮੁੱਲ ਵੀਰੇ 60,000 ਆ।
ਨਰਮ ਹੋ ਜਾਊਗੀ?
ਹਾਂ ਵੀਰੇ, ਹੋ ਜਾਊਗਾ, ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਕਰ ਦਾਂਗੇ।
60 ਚੋਂ ਮਾਨਤਾਨ ਆਪਾਂ ਕਰ ਦਾਂਗੇ। ਸੋ ਡਿਮਾਂਡ 60,000 ਆ, 60,000 ਦੇ ਵਿੱਚੋਂ ਨਰਮ ਹੋ ਜਾਊਗੀ। ਤੇ ਅੰਦਾਜ਼ਾ ਲਈਏ ਜਦੋਂ ਤਿਆਰ ਹੋ ਗਈ
ਕਈ ਕਈ ਵੀਰ ਕਹਿ ਦਿੰਦੇ ਆ ਵੱਛੀ ਦਾ ਹੀ 60 ਮੰਗ ਲਿਆ, ਹੁਣ ਅਗਲੇ ਨੂੰ ਆਈ ਨਹੀਂ ਪਤਾ ਹੁੰਦਾ ਜਾਨਵਰ 1.25 ਲੱਖ ਦੀ ਵੱਛੀ ਵਿਕਣੀ ਹੈ ਵੀਰੇ।
ਤੇ ਦੁੱਧ ਕਿੰਨਾ ਕੁ ਪਾ ਦੂ ਐਸਟੀਮੇਟ ਇਹ?
ਦੁੱਧ ਬਾਈ ਬਸ 24-25 ਲੀਟਰ ਆਉਣਾ ਚਵਾ ਦੂ ਵੱਛੀ।
ਠੀਕ ਹੈ।
ਹਮੀ ਆ ਵੱਛੀ, ਕੱਦ ਵਾਲੀ ਹੈ ਪੂਰੀ, ਲੰਬੇਲ ਵੱਛੀ ਦੀ ਫੁੱਲ।
ਬਾਕੀ ਵਧੀਆ ਰੁੱਤ ਜਾਊ ਉਦੋਂ, ਹਨਾ?
ਰੁੱਤ ਚੰਗੀ ਚੌਂਦੀ ਹੈ ਬਾਕੀ।
ਠੀਕ ਹੈ। ਅੱਗੇ 2 ਨੰਬਰ ਜਿਹੜਾ ਬੱਚਾ ਦੇਖੀ ਜਾਂਦੇ ਆਪਾਂ ਇਹ।
ਦੰਦ ਵੀ ਚੈੱਕ ਕਰਾ ਦਿੰਦੇ ਵੀਰੇ, ਅਗਲਾ ਆਏ ਨਾ ਆਖੇ ਵੀ ਕਹਿਣ ਦੀ ਗੱਲ ਆ।
ਠੀਕ ਹੈ।
ਆਪਾਂ ਦੰਦ ਵੀ ਦਿਖਾਣੀ ਚੱਲੇ, ਹਜੇ ਪੱਟੀ ਹੈ ਦੰਦ। ਮਾੜਾ ਵੇਟ ਹੋ ਲੈ।
ਕੱਢੀ ਆ ਜਮਾ ਕੱਚੀ ਖੀਰੀ ਹੋਈ ਹੈ ਨਾ। ਤੇ ਜਿਹੜੀ ਨਾਲ ਦੇਖੀ ਜਾਂਦੇ ਇਹ ਕੈ ਮਹੀਨੇ ਦੀ ਗੱਭਣ?
ਇਹ ਬਈ 4.5 ਮਹੀਨੇ ਦੀ ਚੈੱਕ ਪਾਸ ਆ।
4.5 ਮਹੀਨੇ ਦੀ। ਇਹ ਦੰਦੋਂ ਕਿਵੇਂ ਆ?
ਹਾਂਜੀ। ਇਹ ਵੀ ਦੰਦ ਚੱਕਦੀ ਆ ਬਾਈ, ਛੱਡ ਕੇ ਦੁੱਗ ਤੇ ਕੱਢਦੀ ਆ ਜੀ।
ਦੋ ਛੇਵੀਂ ਦੰਦ ਇਹਦੀ ਵੀ ਇਦਾਂ ਹੀ ਆ ਹਨਾ।
ਹਾਂ ਹਾਂ।
ਇਹਦਾ ਰਿਕਾਰਡ ਵਗੈਰਾ ਪਤਾ ਕੋਈ?
ਇਹ ਫਾਰਮ 'ਚ ਜੋੜਾ ਇਕੱਠਾ ਹੀ ਲਿਆ ਵਾ ਵੀਰ।
ਇਕੱਠਾ ਇੱਕੋ ਜਗ੍ਹਾ ਤੋਂ ਆਇਆ।
ਹਾਂ, ਖੁੱਲੀਆਂ ਫਿਰਦੀਆਂ ਲੰਗਾ। ਹਾਂ, ਥੋੜੀ ਦਮ ਦੀ ਚੱਕਦੀ ਜੀ ਮੰਨ।
ਠੀਕ ਹੈ। ਸੋ ਮੂੰਹ ਮੱਥਾ ਦੇਖੋ, ਜਿੰਦ ਜਾਨ ਬਹੁਤ ਚੰਗੀ ਆ। ਪਿਓਰ ਅਸਲ ਜਰਸੀ ਜਿਹਨੂੰ ਕਹਿੰਦੇ ਪੰਜਾਬ ਵਾਲੀਆਂ ਸ਼ਾਈਨਿੰਗ ਵਾਲੀਆਂ ਪੂਰੀਆਂ, ਪਿਓਰ ਗੋਲਡਨ ਕਲਰ ਦੇ ਵਿੱਚ ਇਹ ਜਰਸੀ ਹੈਗੀ। ਇਹ ਪਲੂਣ 4.5 ਮਹੀਨੇ ਦੀ ਗੱਭਣ ਚੈੱਕ ਪਾਸ, ਮੂੰਹੋਂ ਦੁੱਗ ਦੇ ਦੰਦਾਂ 'ਚ ਕੱਢਦੀ ਪਈ ਹੈਗੀ। ਤੇ ਬਾਕੀ ਮੂੰਹ ਮੱਥਾ ਦੇਖੋ ਇਹਦਾ, ਕਿਆ ਬਾਤ ਆ, ਬਿਲਕੁਲ ਬੱਚਾ ਹੀ ਆ, ਬੋਦੀ ਵਾਲੀ ਵਹਿੜ ਆ।
ਕੁਆਲਿਟੀ ਬੜੇ ਬੋਦੀ ਬੋਦੀ ਚੰਗੀ ਬੱਚੇ।
ਠੀਕ ਹੈ, ਜਿਹਨੂੰ ਕਹਿੰਦਾ 200 ਗ੍ਰਾਮ ਮੱਥੇ ਤੇ ਪਾਣੀ ਖੜਦਾ, ਉਹ ਵਹਿੜ ਆ। ਤੇ ਟੈਗ ਵਗੈਰਾ ਕੰਨਾਂ 'ਚ ਪਏ ਹੋਏ ਸੀ, ਫਾਰਮਾਂ ਨੇ ਕੱਢ ਲਏ ਹੋਣੇ ਆ। ਤੇ ਝੋਲੀ ਦੇਖੋ ਵਹਿੜ ਦੀ, ਪੂਰੀ ਸਾਫ ਸੁਥਰੀ ਝੋਲੀ ਹੈ ਚੰਗੀ। ਤੇ 4.5 ਮਹੀਨੇ ਦੀ ਗੱਭਣ ਚੈੱਕ ਪਾਸ ਕਨਫਰਮ ਆ, ਚਾਰ ਥਣਾਂਗੇ। ਤੇ ਵੀਰੇ ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ ਵੀਰ 50,000।
ਮਾਨਤਨ ਹੋ ਜੂ ਵਿੱਚੋਂ।
ਹਾਂ ਵੀਰੇ, ਮਾਨਤਾਨ ਹੋ ਜੂਗਾ। ਵੱਛੀ ਨੇ ਢਿੱਲਾ ਬਹੁਤ ਆ, ਲੈ ਵੱਛੀ ਦੇ ਹੁਣੀ ਵੇਖੋ।
ਪਲਾਈ ਪਲੂਈ ਬਹੁਤ ਚੰਗੀ ਆ ਹਨਾ।
ਹਾਂ।
ਠੀਕ ਹੈ ਜੀ। ਅੱਗੇ 3 ਨੰਬਰ ਤੇ ਆਪਾਂ ਬੱਚਾ ਦੇਖੀਏ ਨਾ ਜਰਸੀ ਦਾ।
ਹਾਂਜੀ।
ਇਹਦੀ ਉਮਰ ਕਿੰਨੀ ਕੁ ਆ?
ਇਹ ਬਈ 11 ਮਹੀਨੇ ਦੀ ਉਮਰ ਆ ਬੱਚੇ ਦੀ।
11 ਮਹੀਨੇ ਦਾ ਖੀਰਾ ਬੱਚਾ ਜਮਾ।
ਹਾਂਜੀ, ਇੱਕ ਹੀਟ ਕੱਢਿਆ ਸੀ ਬੱਚਾ, ਆਪਾਂ ਛਡਾ ਦੀ।
ਠੀਕ ਆ, ਥਣ ਇਹਦੇ ਚਾਰ ਹੀ ਆ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਹਨਾ।
ਚਾਰ ਹੀ ਥਣ ਬਾਈ। ਹਾਂਜੀ।
ਧੋਰੀ ਬਾਹਰ ਨੂੰ ਇਹਨੂੰ।
ਕੁਆਲਿਟੀ ਦੇਖੋ ਬੱਚੇ ਦੀ।
ਤੇ ਕਿਹੜੇ ਸੀਮਨ ਦੇ ਕੁਝ ਪਤਾ ਕਿ ਨਹੀਂ ਪਤਾ?
ਇਹਦਾ ਬਿਸਤਰਾ ਪਿਆ ਬੱਚੇ ਦਾ।
ਠੀਕ ਆ, ਵੀ ਕਿਹੜੇ ਸਟਰਾ ਦੀ ਹੈਗੀ ਆ ਹਨਾ।
ਹਾਂ, ਹੈਗਾ ਮੇਰੇ।
ਸੋ ਬਾਇਓਡਾਟਾ ਤੁਹਾਨੂੰ ਟੋਟਲ ਸਾਰਾ ਮਿਲੂਗਾ। ਤੇ ਸ਼ਾਈਨਿੰਗ ਵਗੈਰਾ ਦੇਖੋ ਬੱਚੇ ਦੇ ਬਹੁਤ ਜ਼ਿਆਦਾ ਹੈਗੀ। 11 ਮਹੀਨੇ ਦੀ ਸਾਰੀ ਏਜ ਹੈਗੀ ਬੱਚੀ ਦੀ। ਤੇ ਮੰਨ ਕੇ ਚੱਲੀਏ ਇੱਕ ਵਾਰ ਹੀਟ ਦੇ ਵਿੱਚ ਆ ਚੁੱਕੀ ਹੈ ਹਨਾ।
ਆ ਚੁੱਕੀ ਬਾਈ।
ਤਕਰੀਬਨ ਮੰਨੀਏ ਮਹੀਨਾ ਖੰਡ ਸਾਂਭ ਕੇ ਵਧੀਆ ਏਜ ਲੈਣ ਦੇ ਕਾਬਲ ਆ ਬਿਲਕੁਲ।
ਹਾਂ ਹਾਂ ਬਾਈ, 5 ਦਿਨ ਹੀ ਹੋਇਆ ਬਾਈ ਹੀਟ ਮੈਸ ਨੂੰ ਇਹਦਾ।
ਸੋ ਮੱਥਾ ਵਗੈਰਾ ਦੇਖੋ ਤੇ ਕੰਨ ਦੇਖੋ, ਇਹਨਾਂ ਖਰਗੋਸ਼ ਵਾਂਗੂ ਜੋੜਦੀ ਪਈ ਆ। ਤੇ ਪੂਰੀ ਸ਼ਾਈਨਿੰਗ ਵਗੈਰਾ, ਰਾਜੀ ਸੰਮੀ ਬੜੀ ਵੀ, ਚਾਰ ਥਣ ਆ, ਕੋਈ ਫੋਟ ਸਾਂਗ ਨਹੀਂ, ਵਧੀਆ ਪਿੱਠ ਪੁੱਠ ਦੀ ਬਣਤਰ ਕੁਆਲਿਟੀ ਚੰਗੀ ਆ ਵੱਛੀ ਦੇ ਵਿੱਚ। ਤੇ ਇਹਦੀ ਆਪਾਂ ਕੀਮਤ ਕੀ ਰੱਖੀ ਹੈ ਜੀ?
ਇਹਦਾ ਰੇਟ ਆ ਵੀਰੇ 32,000।
32,000।
ਹਾਂਜੀ।
30 ਦੀ ਹੋ ਜੂ ਮੰਨ ਲਈ ਆਪਾਂ।
ਬਾ ਕੋਈ ਨਾ ਹੀ ਕਰ ਦਾਂਗੇ ਮੌਕੇ ਤੇ ਮਾਨਦਾਨ। ਜੇ ਕੋਈ ਵੀਰ ਇਕੱਠਾ ਲਊਗਾ ਤਾਂ ਥੋੜਾ ਜ਼ਿਆਦਾ ਮਾਨਦਾਨ ਕਰ ਦਾਂਗੇ।
ਠੀਕ ਹੈ, ਜੇ ਕੋਈ ਇਕੱਠਿਆਂ ਲੈਣ ਵਾਲਾ ਹੋਇਆ।
ਜੇ ਤਿੰਨੇ ਨਾਲ ਇਕੱਠੇ ਲੈਂਦਾ ਆਪਾਂ ਮਾਨਦਾਨ ਫੁੱਲ ਹੀ ਕਰ ਦਾਂਗੇ।
ਸੋ ਜੇ ਤਿੰਨੇ ਕੋਈ ਵੀਰ ਇਕੱਠੇ ਚਾਹਵਣ ਹੋਵੇ ਖਰੀਦਣਾ, ਦੋ ਗੱਬਣਾ ਚੈੱਕ ਪਾਸ ਆ ਤੇ ਇੱਕ ਹੈਗਾ ਛੋਟਾ ਪਾਲਕ ਬੱਚਾ, 11 ਮਹੀਨੇ ਦੀ ਏਜ ਆ। ਪਹਿਲਾ ਨੰਬਰ 5 ਮਹੀਨੇ, ਦੂਜਾ ਨੰਬਰ 4.5 ਮਹੀਨੇ ਦੀ। ਤੇ ਚੌਥੇ ਨੰਬਰ ਤੇ ਆਪਾਂ ਵਹਿੜ ਦੇਖੀਏ ਨਾ ਤੇਰੀ ਸੂਈ ਵੀ। ਇਹ ਕਿਹੜਾ ਸੂਆ ਸੂਈ ਆ? ਤੇ ਇਹਨੂੰ ਦਿਨ ਕਿਵੇਂ ਹੋ ਗਿਆ ਸੂਈ ਨੂੰ ਜੀ?
ਅੱਜ ਵੀਰੇ ਤੀਜਾ ਦਿਨ।
ਬੱਚਾ ਆ ਗਿਆ, ਬੱਚਾ ਜਾਂ ਬੱਚੀ?
ਵੱਛੀ ਆ ਵੀਰੇ, ਵੱਛੀ।
ਬੱਚੀ ਆ ਗਈ ਆਪਣੀ ਸਾਹੀਵਾਲ ਚ ਹਨਾ।
ਹਾਂਜੀ, ਸਾਹੀਵਾਲ ਦੀ ਗੱਲ ਕਰੀ।
ਠੀਕ ਹੈ, ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਜੇਰ ਜੂਰ ਡਨ?
ਇਹ ਡਨ ਆ ਵੀਰੇ।
ਕਿੰਨਾ ਕੁ ਦੁੱਧ ਹਾਜ਼ਰ ਆ?
12-13 ਲੀਟਰ ਹੈਗਾ ਜੀ।
12 ਲੀਟਰ ਦੁੱਧ ਹਾਜ਼ਰ ਆ।
ਹਾਂਜੀ।
ਚੋਣ ਚਵਾ ਦੀ ਇੱਕ ਨੰਬਰ ਆ।
ਚਵਾਈ ਦੀ ਇੱਕ ਨੰਬਰ ਆ ਬਾਈ।
ਠੀਕ ਹੈ।
ਸੀਲ ਸਾਊ ਦਾ ਕੋਈ ਅੰਤ ਨਹੀਂ। ਬੱਚਾ ਚਾਹੇ ਨਾ ਛੱਡ, ਚਾਹੇ ਨਾ ਛੱਡ, ਉਹਦੀ ਐਂ ਧਾਰਾ ਮਾਰ ਲਾ।
ਠੀਕ ਹੈ, ਧਾਰਾ ਧੂਰਾ ਦੀ ਇੱਕ ਨੰਬਰ ਆ ਹਨਾ।
ਹਾਂ, ਲੈ ਪੋਲੀ ਧਾਰਾ, ਕੋਈ ਮਰਜ਼ੀ ਵੀਰ ਚੋਲ।
ਮੋਟਾ ਚੋਣਾ ਪੂਰਾ ਵਧੀਆ।
ਹਾਂ,
ਸੋ ਵੀਰੋ, ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ। ਤੇ ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ ਇਹਦੇ ਥੱਲੇ?
ਬਈ 12 13 ਲੀਟਰ ਥੱਲੇ ਛੱਡ ਕੇ ਤਿਆਰ ਹੈ।
ਬੱਚਾ ਹਟ ਗਏ।
ਹਾਂ,
ਮੰਨ ਕੇ ਚੱਲੀਏ। ਤੇ ਸੂਆ ਕਿਹੜਾ ਸੂਈ ਵੀ ਇਹ?
ਦੂਜਾ ਸੂਆ ਦੱਸਿਆ ਬਈ ਮਾਲਕ ਨੇ।
ਐਸਟੀਮੇਟ ਕਿੰਨਾ ਕੁ ਪਾਊ ਦੁੱਧ ਇਹ?
ਬਈ ਉਹਨਾਂ ਨੇ ਦੱਸਿਆ ਬਲੂਨ 18 ਲੀਟਰ ਚੋਇਆ ਸੀ।
ਠੀਕ ਹੈ, ਐਤਕੀ ਮੰਨੀਏ 20 ਦੇ ਆਸ-ਪਾਸ ਜਾ ਸਕਦੀ ਹੈ।
ਬਈ ਆਪਾਂ ਤਾਂ 18 ਕਹਿ ਕੇ ਦਵਾਂਗੇ ਨਾ, ਗਾਂ ਅਗਲੇ ਦੀ ਸੇਵਾ ਬਈ 24 ਵੀ ਚੋ ਸਕਦਾ, 25 ਵੀ ਚੋ ਸਕਦਾ।
ਰੇਟ ਰੇਟ ਇਹਦਾ ਕੀ ਰਹੂਗਾ?
ਇਹਦਾ 65,000 ਮੁੱਲ ਆ ਬਈ।
ਤੋਰੀ ਬਾਹਰ ਨੂੰ। ਸੋ ਵੀਰੋ, 65,000 ਰੁਪਏ ਦੀ ਕੀਮਤ ਆ ਤੇ ਲੇਵਾ ਲੂਆ ਚੰਗਾ, ਪੂਰਾ ਸਾਫ ਸੁਥਰਾ ਤੇ ਪੂਰੇ ਕੱਦ ਬੈੱਡ ਵਾਲੀ, ਪਿੱਛੇ ਸਾਹੀਵਾਲ ਨਸਲ ਦੀ ਵੱਛੀ ਆ। ਹਵਾਨੇ ਤੇ ਨਾੜਾਂ ਨੂੜਾਂ ਬਹੁਤ ਜ਼ਿਆਦਾ ਚੰਗੀਆਂ ਹੈਗੀਆਂ ਤੇ ਜਿੰਦ ਜਾਨ ਰਾਜੀ ਸਮੀ ਬਲੀ ਵੀ। ਸੋ ਮਿਲਕ ਵੇਨ ਵਗੈਰਾ ਦੇਖੋ ਥੱਲੇ ਤੇ ਦੁੱਧ ਕਰਨ ਵਾਲੀ ਚੰਗੀ ਕੇਅਰ ਹੋ ਜੂ, 18 ਤੋਂ ਪਾਰ ਵੀ ਚੋ ਸਕਦਾ। ਸੋ ਨਾੜਾਂ ਵਗੈਰਾ ਦੇਖੋ ਹਵਾਨੇ ਤੇ ਬਹੁਤ ਸੋਹਣੀਆਂ ਦਿਖਾਈ ਦੇ ਜਾਂਦੀਆਂ ਤੇ ਕੀਮਤ ਇਹਦੀ ਹੈਗਾ 65,000 ਰੁਪਏ। ਸੋ ਸ਼ਾਈਨਿੰਗ ਵਗੈਰਾ ਦੇਖੋ। ਸੋ ਵੀਰੋ, ਚਾਰ ਨਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਪਿੰਡ ਪੈਂਦਾ ਸੰਗਤਪੁਰਾ, ਬਾਘੇ ਪੁਰਾਣੇ, ਸੌਰੀ ਮੁੱਦ ਆਪਾਂ ਭਗਤ ਜਦੋਂ ਬਾਘੇ ਪੁਰਾਣੇ ਨੂੰ ਜਾਂਦੇ ਆ, ਉਸ ਰੋਡ ਦੇ ਉੱਪਰ ਪਿੰਡ ਆਉਂਦਾ। ਚਾਰ ਨਗ ਦਿਖਾ ਦੇ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।